ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜੀਦਾ, ਤਹਿਸੀਲ ਬਠਿੰਡਾ ਤੇ ਜ਼ਿਲ੍ਹਾ ਵੀ ਬਠਿੰਡਾ। ਬਾਈ ਅਰਸ਼ਦੀਪ ਦੇ ਘਰੋਂ ਆਪਾਂ ਦੋ ਨਗ ਦਿਖਾ ਰਹੇ ਹਾਂ। ਇੱਕ ਪੰਜ ਕਲਿਆਣੀ ਕਹਿ ਸਕਦੇ ਆ, ਇੱਕ ਮਿੱਤਰੋ ਨੀਲੀ ਰਾਵੀ ਆ। ਵੱਡੇ ਕੱਦ ਕਾਠ ਵਾਲੀ ਆ। ਕਦੋਂ ਕੁ ਦੀ ਸੂਈ ਆ, ਕਿੰਨਾ ਦੁੱਧ ਹੈ, ਇਹ ਕਿੰਨੇ ਕੁ ਮਹੀਨੇ ਦੀ ਗੱਭਣ ਹੈ, ਇਹਦੀ ਵੀ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਾਈ ਦਾ ਜਿਹੜਾ ਘਰ ਹੈ, ਟੋਲ ਪਲਾਜ਼ਾ ਜਿਹੜਾ ਜੀਦਾ, ਉਹਦੇ ਬਿਲਕੁਲ ਨੇੜੇ ਬਾਈ ਦਾ ਘਰ ਹੈ। ਮੇਨ ਰੋਡ ਤੋਂ ਪਿੱਛੇ ਗਲੀ ਜਾਂਦੀ ਹੈ। ਦੋਨੇ ਨਗ ਮਿੱਤਰੋ ਚੰਗੇ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ, ਵੱਡੇ ਕੱਦ ਕਾਠ ਵਾਲੀ, ਵੱਡੀ ਵੇਲ ਵਾਲੀ, ਤੇ ਮਹੀਨੇ ਕੁ ਦੀ ਮਿੱਤਰੋ ਇਹ ਸੂਈ ਵੀ ਆ। ਸਿੰਗ ਥੋੜਾ ਜਿਹਾ ਘਸਾਇਆ ਵਾ, ਕੋਈ ਟੁੱਟਿਆ ਨਹੀਂ। ਥਣ ਲੇਵੇ ਦੀ ਪੂਰੀ ਸਾਫ਼ ਹੈ, ਸੋਹਣਾ ਮੋਟਾ ਥਣ ਆ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਉਦੋਂ ਬਾਅਦ ਬਾਈ ਦੇ ਨਾਲ ਕਰਾਂਗੇ ਗੱਲਬਾਤ। ਤੋਰ ਲਓ ਜੀ, ਬਾਹਰ ਕੱਢ ਲਓ, ਕਿਉਂਕਿ ਇੱਥੇ ਥੋੜਾ ਜਿਹਾ ਹਨੇਰਾ ਪੈਂਦਾ। ਫਿਰ ਆਪਾਂ ਕਹਿੰਦੇ ਵੀ ਮਹੀਨੇ ਕੁ ਦੀ ਸੂਈ ਆ, ਮੰਗਰ ਕੱਟਾ, ਕੱਟਾ ਹੀ ਆ ਨਾ?
ਕੱਟੀ ਹੈ ਜੀ।
ਕੱਟੀ, ਮੰਗਰ ਕੱਟੀ ਆ। ਵਜਨ ਵੀ ਚੰਗਾ, ਕੱਦ ਕਾਠ ਵੀ ਚੰਗਾ, ਮਾਰਕਾ ਸੋਹਣਾ। ਤੇ ਮੇਰਾ ਅੰਦਾਜ਼ਾ ਵੀ ਜਾਂ ਤਾਂ ਮਾਂ ਇਹਦੀ ਕਾਲੀ ਹੋਣੀ ਹੈ ਜਾਂ ਮੰਨ ਲਾ ਸਾਹਣ ਤੋਂ ਇਹ ਕਾਲੇ ਤੋਂ ਬਣੀ ਹੋਣੀ ਹੈ, ਕਿਉਂਕਿ ਥੋੜੇ ਥੋੜੇ ਜਿਹੜੇ ਪੈਰ ਹੈ ਉਹ ਕਾਲੇ ਸਿੰਭ ਆ ਰਹੇ ਨੇ। ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਕਿੰਨਾ ਕੁ ਜਿਹੜਾ ਦੁੱਧ ਹੈ ਉਹ ਆਪਾਂ ਗੱਲਬਾਤ ਕਰਦੇ ਹਾਂ। ਕੱਲਾ ਕੱਲਾ ਥਣ ਹੈ ਤੇ ਫਿਰ ਆਪਾਂ ਕਹਿੰਦੇ ਵੀ ਮਹੀਨੇ ਕੁ ਦੀ ਸੂਈ ਆ, ਮੰਗਰ ਕੱਟੀ ਆ, ਵੱਡੇ ਕੱਦ ਕਾਠ ਵਾਲੀ। ਹਾਂ ਬਾਈ ਅਰਸ਼ਦੀਪ, ਕੀ ਹਾਲ ਚਾਲ ਹੈ?
ਵਧੀਆ ਜੀ।
ਵਧੀਆ?
ਹਾਂਜੀ।
ਠੀਕ ਹੈ। ਇਹ ਇਹਦੀ ਜੇ ਆਪਾਂ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਇਹ ਸੂਈ ਵੀ ਹੈ?
ਤੀਜੇ ਸੂਏ ਹੈ ਜੀ।
ਤੀਜਾ ਸੂਆ ਸੂਈ ਵੀ ਹੈ।
ਹਾਂਜੀ।
ਕਦੋਂ ਕੁ ਦੀ ਸੂਈ ਹੈ?
ਇਹਨੂੰ ਹੋ ਗਏ ਚੌਦਾਂ ਜੁਲਾਈ ਦੀ ਸੂਈ ਹੈ।
ਚੌਦਾਂ, ਮੰਨ ਲਾ ਵੀ ਮਹੀਨੇ ਤੋਂ ਇੱਕ ਦੋ ਦਿਨ ਉੱਤੇ ਹੋ ਗਏ।
ਹਾਂਜੀ।
ਕਿੰਨਾ ਕੁ ਦੁੱਧ ਹੋਊਗਾ ਇਸ ਵਕਤ?
ਦੋ ਸਾਈਡ ਵਾਸਤੇ ਹੀ ਹੈ।
ਕਿੰਨੇ ਕੁ ਲੀਟਰ ਹੋਊ?
ਦਸ ਲੀਟਰ ਦੁੱਧ ਹੈਗਾ ਜੀ।
ਦਸ ਲੀਟਰ ਦੁੱਧ ਹੈਗਾ, ਠੀਕ ਹੈ। ਮੁੱਲ ਫਿਰ ਇਹਦਾ ਕੀ ਕਰਤਾ ਜੀ?
ਮੁੱਲ ਇਹਦਾ ਜੀ ਇੱਕ ਵੀਹ।
ਇੱਕ ਵੀਹ। ਮਾਨਤਾਨ ਮਾੜਾ ਮੋਟਾ ਹੋ ਜੂ?
ਹਾਂਜੀ, ਮਾਨਤਾਨ ਕਰ
ਮਾਨਤਾਨ ਮਿੱਤਰੋ ਹੋ ਜੂਗਾ। ਇੱਕ ਲੱਖ ਵੀਹ ਹਜ਼ਾਰ ਆ। ਬੇਲ ਫੁੱਲ ਹੈ, ਕੱਦ ਕਾਠ ਫੁੱਲ ਹੈ, ਥਣ ਲੇਵੇ ਦੀ ਪੂਰੀ ਸਾਫ਼ ਆ। ਧੱਕ ਜ਼ਰੂਰ ਲੇਵੇ ਦੀ ਥੋੜੀ ਜਿਹੀ ਅੱਗੇ ਨੂੰ ਹੈ। ਦੁੱਧ ਦਸ।
ਹੋਰ ਸਾਜੀ ਦੀ ਗਾਰੰਟੀ ਜੀ।
ਹਾਂਜੀ।
ਹੋਰ ਕੋਈ ਚਾਲੀ ਦੀ ਗਾਰੰਟੀ ਜੀ ਆਪਣੀ ਲੇਬਰ ਦੀ।
ਓਕੇ, ਕੋਈ ਸਿੱਟਾ ਸਰਲਾ ਪੂਰ ਹਨਾ?
ਨਹੀਂ ਕੋਈ ਗਾਰੰਟੀ।
ਠੀਕ ਹੈ, ਇੱਕ ਵੀਹ ਮੁੱਲ ਆ ਇਹਦਾ। ਦੂਜੀ ਗੱਲ ਕਰਦੇ ਜੀ, ਪਹਿਲਾ ਸੂਆ ਸੂਈ ਵੀ ਹੈ ਹਨਾ?
ਹਾਂਜੀ।
ਇਹ ਗੱਭਣ ਗੁੱਬਣ ਹੈ ਕੁਛ?
ਹਾਂਜੀ, ਟੀਕਾ ਭਰਾਇਆ ਜੀ ਇਹਦੇ। ਮਹੀਨਾ ਹੋ ਗਿਆ।
ਕਿੰਨਾ ਕੁ ਚਿਰ? ਮਹੀਨਾ ਕੁ?
ਹਾਂਜੀ।
ਓਕੇ, ਇਹਨੂੰ ਵੀ ਤੋਰ ਕੇ ਦਿਖਾ ਦਿਓ। ਉਦੋਂ ਬਾਅਦ ਇਹਦਾ ਵੀ ਆਪਾਂ ਰੇਟ ਤੁਹਾਨੂੰ ਦੱਸਦੇ ਹਾਂ, ਕਿੰਨੇ ਚਿਰ ਦੀ, ਕਿੰਨਾ ਕੁ ਦੁੱਧ ਹੈ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਪਹਿਲੇ ਸੂਏ ਮਿੱਤਰੋ ਇਹ ਸੂਈ ਵੀ ਆ, ਮਹੀਨੇ ਕੁ ਦੀ ਬਾਈ ਕਹਿੰਦਾ ਵੀ ਟੀਕਾ ਲੱਗਿਆ ਵਾ। ਥਣ ਲੇਵੇ ਦੀ ਇਹ ਵੀ ਸਾਫ਼ ਹੈ, ਕੋਈ ਵੱਡਾ ਛੋਟਾ ਥਣ ਨਹੀਂ ਤੇ ਕੱਦ ਕਾਠ ਵੀ ਠੀਕ ਹੈ।
ਇਹ ਸੀਲ ਪੂਰੀ ਹੈ ਜੀ।
ਠੰਡੀ ਸੀਲ ਫੁੱਲ। ਤੇ ਦੁੱਧ ਕਿੰਨਾ ਕੁ ਦੁੱਧ ਹੋਊਗਾ?
ਦੁੱਧ ਜੀ ਇਹਦੇ ਥੱਲੇ ਜੀ ਪੰਜ ਲੀਟਰ ਜੀ।
ਪੰਜ ਤੇ ਦੋਨੇ ਟਾਈਮ?
ਹਾਂਜੀ।
ਬੱਚੇ ਤੋਂ ਬਿਨਾਂ ਮਿਲਦੀ ਆ?
ਹਾਂਜੀ, ਚਾਰ ਤੇ ਮਿਲਦੀ ਹੈ।
ਮੁੱਲ ਫਿਰ ਕੀ ਕਰਦਾ ਜੀ?
ਮੁੱਲ ਜੀ ਇਹਦਾ ਸੱਤਰ ਜੀ।
ਸੱਤਰ। ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਆਪਣਾ ਜੀ ਨੜਿੰਨਵੇਂ ਅੱਠ ਸੌ ਅੱਸੀ ਨੜਿੰਨਵੇਂ ਦੋ ਨੜਿੰਨਵੇਂ ਦੋ ਸੌ ਇਕਿਆਸੀ।
ਨੜਿਨਵੇਂ ਅੱਠ ਸੌ ਅੱਸੀ ਨੜਿਨਵੇਂ ਦੋ ਇਕਿਆਸੀ, ਨੜਿਨਵੇਂ ਅੱਠ ਅੱਸੀ ਨੜਿਨਵੇਂ ਦੋ ਇਕਿਆਸੀ।
ਹਾਂਜੀ। ਨੜਿੰਨਵੇਂ, ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।